ਪੱਥਰ ਦੀ ਲਕੀਰ ਨਹੀਂ ਹੈਗੀ ਵੀ ਤੂੰ ਅੱਜ ਹੀ ਜਾਣਾ ਹੈ। ਕੋਈ ਨਹੀਂ, ਕੱਲ ਚੱਲ ਜੀ, ਕੁਛ ਨਹੀਂ ਹੁੰਦਾ ਤੇਰੀ ਮਾਂ ਨੂੰ।
ਕੰਮ ਤੇ ਕੀ ਜਾਣਾ ਸੀਗਾ, ਤੁਸੀਂ ਜੋ ਆਣਾ ਸੀਗਾ, ਫਿਰ ਧੀ ਨੇ ਆਣਾ ਤੇ ਛੁੱਟੀ ਤੇ ਕਰਨੀ ਪੈਣੀ ਸੀ ਨਾ।
ਚਲੋ ਪਾਠ ਤਾਂ ਕਰ ਲਿਆ, ਹੁਣ ਚਾਹ ਪੀਏ। ਟਾਈਮ ਕਿੰਨਾ ਹੋ ਗਿਆ? ਟਾਈਮ ਤਾਂ ਬਹੁਤ ਹੋ ਗਿਆ ਹੈ। ਸਵੇਰੇ ਸਵੇਰੇ ਕਿਹਦਾ ਫੋਨ ਆ ਗਿਆ? ਹੈਲੋ, ਹਾਂ ਅਮਨ, ਸਭ ਸੁੱਖ ਤਾਂ ਹੈ? ਸਵੇਰੇ ਸਵੇਰੇ ਫੋਨ? ਅੱਛਾ, ਹਾਂ ਆ ਜਾ, ਤੇਰਾ ਆਪਣਾ ਘਰ ਹੈ। ਠੀਕ ਹੈ, ਠੀਕ ਹੈ, ਹਾਂ ਹਾਂ, ਆਪਣੇ ਘਰ ਹੀ ਆਣਾ। ਤੂੰ ਪੁੱਛਦੀ ਤਾਂ ਐਵੇਂ ਜਿਵੇਂ ਕਿਤੇ ਬੇਗਾਨੇ ਜਾਣਾ ਤੂੰ। ਆ ਜਾ, ਨਾਲੇ ਚਾਹ ਇਕੱਠੇ ਪੀਂਦੇ ਆ। ਅੱਜ ਮੈਂ ਵੀ ਨਹੀਂ ਹਲੇ ਚਾਹ ਪੀਤੀ, ਮੈਂ ਵੀ ਹੁਣੇ ਪਾਠ ਕਰਕੇ ਹਟੀ ਆ। ਚੱਲ ਆ ਜਾ, ਆ ਜਾ, ਆ ਜਾ, ਉਡੀਕਦੇ ਆ ਤੈਨੂੰ। ਚੰਗਾ, ਠੀਕ ਹੈ। ਬਬਲੀ, ਓ ਕੁੜੇ ਬਬਲੀ, ਕਿੱਥੇ ਐ?
ਮੰਮੀ, ਆਵਾਜ਼ ਮਾਰੀ ਸੀ?
ਹਾਂ ਬਬਲੀ, ਮੈਂ ਤੈਨੂੰ ਇੰਨੀਆਂ ਆਵਾਜ਼ਾਂ ਮਾਰੀਆਂ, ਸੁਣਦੀ ਨਹੀਂ ਹੈਗੀ। ਤੂੰ ਕਿੱਥੇ ਸੀਗੀ?
ਮੰਮੀ, ਅੰਦਰ ਕੱਪੜੇ ਪ੍ਰੈਸ ਕਰਨ ਲੱਗੀ ਸੀਗੀ ਤੇ ਮੈਨੂੰ ਤੁਹਾਡੀ ਆਵਾਜ਼ ਤੇ ਆ ਤਾਂ ਗਈ ਆ ਮੈਂ।
ਹੁਣੇ ਨਾ ਅਮਨ ਦਾ ਫੋਨ ਆਇਆ ਸੀਗਾ, ਆ ਰਹੀ ਹੈ, ਅਸੀਂ ਚਾਹ ਵੀ ਇਕੱਠੇ ਪੀਣੀ ਹੈ। ਤੇ ਐ ਕਰੀ, ਦੁਪਹਿਰ ਲਈ ਨਾ ਇੱਕ ਪਨੀਰ ਬਣਾ ਲੈ, ਦਾਲ ਬਣਾ ਲਈ ਤੇ ਨਾਲ ਪਾ ਲਈ ਰਾਇਤਾ, ਚੌਲ ਜ਼ਰੂਰ ਬਣਾ ਲਈ, ਉਹ ਖੁਸ਼ ਹੋ ਕੇ ਖਾਂਦੀ ਹੈ।
ਪਰ ਮੰਮੀ, ਮੈਂ ਸਬਜ਼ੀ ਤਾਂ ਬਣਾ ਲਈ ਹੋਈ ਸੀ ਸਵੇਰੇ, ਤੁਹਾਨੂੰ ਮੈਂ ਰਾਤੀ ਦੱਸਿਆ ਤਾਂ ਸੀ ਮੈਂ ਮੰਮੀ ਦਾ ਪਤਾ ਲੈਣ ਜਾਣਾ, ਉਹ ਢਿੱਲੇ ਆ।
ਮੈਨੂੰ ਕੁਛ ਨਹੀਂ ਪਤਾ, ਉਹ ਆ ਰਹੀ ਹੈ ਕੁੜੀ ਤੇ ਉਹਨੂੰ ਮੈਂ ਕੀ ਕਵਾਂ? ਘਰੇ ਕੋਈ ਹੈ ਨਹੀਂ ਭਾਬੀ ਤੇਰੀ? ਮੈਨੂੰ ਕੁਛ ਨਹੀਂ ਪਤਾ, ਜੋ ਮੈਂ ਕਿਹਾ ਨਾ, ਰਸੋਈ ਸਾਂਭ ਜਾ ਕੇ, ਕੋਈ ਨਹੀਂ।
ਪਰ ਮੰਮੀ, ਮੈਂ ਜਾਣਾ ਸੀਗਾ, ਤੁਹਾਨੂੰ ਕਿਹਾ ਸੀਗਾ, ਮੈਂ ਰਾਤੀ ਦੱਸਿਆ ਸੀ ਮੰਮੀ ਹੋਣਾ ਨੂੰ ਵੀ, ਮੈਂ ਕਿਹਾ ਹੋਇਆ ਮੈਂ ਅੱਜ ਆ ਰਹੀ ਆ। ਤੁਸੀਂ ਹੈਗੇ ਹੀ ਹੋ ਘਰੇ, ਸਬਜ਼ੀ ਬਣੀ ਪਈ ਆ, ਦੇਖ ਲਿਓ ਦੀਦੀ ਦਾ ਮਾੜਾ ਜਿਹਾ।
ਉਹ ਕੋਈ ਨਹੀਂ, ਕੋਈ ਇੱਥੇ ਪੱਥਰ ਦੀ ਲਕੀਰ ਨਹੀਂ ਹੈਗੀ ਵੀ ਤੂੰ ਅੱਜ ਹੀ ਜਾਣਾ ਹੈ। ਕੋਈ ਨਹੀਂ, ਕੱਲ ਚੱਲ ਜੀ, ਕੁਛ ਨਹੀਂ ਹੁੰਦਾ ਤੇਰੀ ਮਾਂ ਨੂੰ। ਹਾਂ, ਚੱਲ ਜਾ ਕੇ ਰਸੋਈ ਸਾਂਭ। ਪਤਾ ਨਹੀਂ ਕੀ ਸਮਝਦੀ ਹੈ ਆਪਣੇ ਆਪ ਨੂੰ। ਮੈਂ ਨਹੀਂ ਤੇਰਾ ਰੋਬ ਚੱਲਣ ਦੇਣਾ। ਜਦੋਂ ਦੇਖੋ ਮਾਂ ਵੱਲ ਜਾਣਾ, ਮਾਂ ਵੱਲ ਜਾਣਾ।
ਭਾਬੀ ਜੀ, ਮੇਰਾ ਟਿਫਨ ਰੈਡੀ ਹੈ?
ਹਾਂ ਹਾਂ, ਰੈਡੀ ਆ ਬਸ।
ਦੇ ਦਿਓ ਫਿਰ, ਤੁਹਾਨੂੰ ਪਤਾ ਮੈਂ ਲੇਟ ਹੋ ਰਹੀ ਹਾਂ।
ਕੀ ਲੇਟ ਹੋ ਜਾਂਦੀ ਆ, ਫੜ, ਮੈਂ ਤਾਂ ਕਦੋਂ ਦਾ ਪੈਕ ਕਰਕੇ ਰੱਖ।
ਠੀਕ ਹੈ ਮੰਮਾ, ਮੈਂ ਚੱਲਦੀ ਹਾਂ ਆਫਿਸ।
ਨਾ ਕਿੱਧਰ? ਅੱਜ ਕਿਤੇ ਨਹੀਂ ਜਾਣਾ। ਹੁਣੇ ਅਮਨ ਦਾ ਫੋਨ ਆਇਆ ਸੀ, ਉਹ ਆ ਰਹੀ ਹੈ।
ਮੰਮਾ, ਤੁਹਾਨੂੰ ਪਤਾ ਤੇ ਹੈਗਾ ਮੈਂ ਜਾਣਾ ਆਫਿਸ, ਮੇਰਾ ਆਫਿਸ ਜਾਣਾ ਜ਼ਰੂਰੀ ਹੈ।
ਨਾ ਅੱਜ ਛੁੱਟੀ ਕਰ ਲੈ, ਅੱਜ ਨਹੀਂ ਕਿਧਰੇ ਜਾਣਾ।
ਮੰਮੀ, ਮੈਂ ਛੁੱਟੀ ਕਰ ਨਹੀਂ ਸਕਦੀ ਹੈਗੀ, ਮੇਰੇ ਆਫਿਸ 'ਚ ਆਡਿਟ ਚੱਲਦੇ ਪਏ ਨੇ, ਮੈਂ ਛੁੱਟੀ ਨਹੀਂ ਕਰ ਸਕਦੀ।
ਮੇਰੀ ਗੱਲ ਸੁਣ ਲੈ, ਦੋਨੋਂ ਜਣੀਆਂ ਰਸੋਈ 'ਚ ਜਾ ਕੇ ਖਾਣਾ ਬਣਾਓ। ਉਹ ਵੱਡੀ ਨੂੰ ਮੈਂ ਕਹਿ ਦਿੱਤਾ ਕੀ ਕੀ ਬਣਾਉਣਾ ਮੈਂ, ਜਾ ਕੇ ਰਸੋਈ 'ਚ ਉਹਦੀ ਹੈਲਪ ਕਰ। ਆ ਟਿਫਨ ਤੇ ਪਰਸ ਆਪਣਾ ਉੱਥੇ ਰੱਖ।
ਮੰਮਾ, ਦੀਦੀ ਨੂੰ ਪਤਾ ਤੇ ਹੈਗਾ ਮੈਂ ਆਫਿਸ 'ਚ ਜਾਂਦੀ ਆ।
ਬਸ ਅੱਜ ਮੇਰੀ ਗੱਲ ਸੁਣ ਲੈ ਜੋ ਮੈਂ ਕਹਿ ਤਾ, ਮੈਨੂੰ ਹੋਰ ਕੁਝ ਨਹੀਂ ਸੁਣਨਾ ਤੇਰੇ ਤੋਂ। ਉੱਥੇ ਰੱਖ ਆਪਣਾ ਪਰਸ, ਜ਼ਿਆਦਾ ਨਾ ਮੇਰੇ ਨਾਲ ਗੱਲਾਂ ਕਰਿਆ ਕਰੋ।
ਮੰਮੀ, ਮੈਂ ਘਰੇ ਆ, ਮੈਂ ਸਾਂਭ ਲੂੰਗੀ, ਕੋਈ ਗੱਲ ਨਹੀਂ। ਜੇ ਦੀਦੀ ਨੇ ਆਉਣਾ ਹੁਣ ਮੈਂ ਤਾਂ ਰਹਿਣਾ ਹੀ ਆ ਘਰੇ, ਇਹਨੂੰ ਜਾ ਲੈਣ ਦਿਓ, ਕਿਉਂ ਛੁੱਟੀ ਕਰੂਗੀ?
ਕੋਈ ਨਹੀਂ, ਅੱਜ ਛੁੱਟੀ ਕਰ ਲੂਗੀ, ਇੱਥੇ ਕੁਝ ਨਹੀਂ ਹੋਣ ਲੱਗਾ ਇੱਕ ਦਿਨ ਛੁੱਟੀ ਕਰ ਲਈ ਤਾਂ। ਹਾਂ,
ਹਮੇਸ਼ਾ ਕੋਈ ਨਾ ਕੋਈ ਪੰਗਾ ਹੀ ਪਾਈ ਰੱਖਦੇ। ਇਹਨਾਂ ਨੇ ਤਾਂ ਪਖੰਡ ਹੀ ਫੜਿਆ ਹੋਇਆ, ਚੌਥੇ ਦਿਨ ਛੁੱਟੀ ਕਰਕੇ ਬਹਿ ਜਾਓ ਆਫਿਸ 'ਚੋਂ। ਧੀ ਨਹੀਂ ਆਣਾ, ਧੀ ਨਹੀਂ ਆਣਾ, ਧੀ ਨਹੀਂ ਹੋ ਗਈ ਤੇ ਪਤਾ ਨਹੀਂ ਕੀ ਹੋ ਗਿਆ। ਬੁਟੀਕ ਤੇ ਆਂਦੀ ਹੈ ਤਾਂ ਇਹਨੇ ਇੱਥੇ ਆ ਜਾਣਾ ਹੁੰਦਾ, ਕੁਛ ਵੀ ਲੈਣਾ ਤਾਂ ਇੱਥੇ ਆ ਜਾਣਾ ਮੂੰਹ ਚੱਕ ਕੇ। ਅਸੀਂ ਜਿੱਦਾਂ ਵਿਹਲੇ ਬੈਠੇ ਹੋਏ ਆ, ਕੋਈ ਕੰਮ ਨਹੀਂ ਹੈਗਾ ਸਾਨੂੰ, ਕੋਈ ਰੋਟੀ ਸਾਨੂੰ ਕਿਸੇ ਨੇ ਹੋਰ ਪਾ ਕੇ ਦੇ ਦੇਣੀ ਹੈ। ਧੀ ਨੇ ਆਣਾ, ਆਹ ਬਣਾ ਲਓ, ਉਹ ਬਣਾ ਲਓ, ਬਸ ਇਹੀ ਕੰਮ ਰਹਿ ਗਿਆ ਇਹਨਾਂ ਨੂੰ। ਸਾਨੂੰ ਤਾਂ ਕੋਈ ਕੰਮ ਹੀ ਨਹੀਂ ਹੈਗਾ, ਅਸੀਂ ਤੇ ਵਿਹਲੇ ਆ ਘਰੋਂ। ਪਤਾ ਨਹੀਂ ਕੀ ਸਮਝ ਰੱਖਿਆ ਸਾਨੂੰ। ਇਹਨਾਂ ਦਾ ਵੀ ਪੰਗਾ ਹੀ ਲੱਗਦਾ ਮੈਨੂੰ।
ਲੈ ਦੱਸ, ਉਹਦੀ ਐਵੇਂ ਛੁੱਟੀ ਕਰਾ ਕੇ ਰੱਖਤੀ। ਮੈਂ ਹੈਗੀ ਤਾਂ ਸੀਗੀ। ਹੁਣ ਮੈਂ ਮੰਮੀ ਨੂੰ ਕੀ ਕਹੂੰਗੀ? ਉਹਨਾਂ ਨੂੰ ਤਾਂ ਮੈਂ ਕਿਹਾ ਸੀ ਵੀ ਆਊਂਗੀ ਅੱਜ। ਲੈ ਦੱਸ, ਉਹ ਤਾਂ ਵਿਚਾਰੇ ਉਡੀਕਦੇ ਪਏ ਹੋਣੇ ਆ, ਇੰਨੀ ਤਬੀਅਤ ਖਰਾਬ ਆ ਮੰਮੀ ਦੀ। ਉੱਤੋਂ ਆ ਸਾਰਾ ਬਣਿਆ ਬਣਾਇਆ ਫੇਰ ਸਾਈਡ ਤੇ ਕਰੋ, ਆਹ ਬਣਾ ਦਿਓ, ਉਹ ਬਣਾ ਦਿਓ, ਪਤਾ ਨਹੀਂ ਮਜ਼ਾਕ ਹੀ ਬਣਾ ਕੇ ਰੱਖਿਆ ਹੋਇਆ ਵਾ। ਹੁਣ ਕੀ ਕਰਾਂ, ਫਿਰ ਕੁੱਕਰ ਕੱਢਾਂ।
ਸੋਨੀਆ, ਇਹ ਸੋਨੀਆ,
ਹਾਂਜੀ ਮੰਮੀ।
ਆ ਫੜ ਚਾਦਰਾਂ, ਚੇਂਜ ਕਰ ਦੇ ਦੋਨੋਂ ਕਮਰਿਆਂ ਦੀਆਂ।
ਮੰਮੀ, ਕੱਲ ਤਾਂ ਚੇਂਜ ਕੀਤੀਆਂ ਹੱਲੇ।
ਤੇ ਫਿਰ ਕੀ ਹੋ ਗਿਆ ਚੇਂਜ ਕੀਤੀਆਂ ਤਾਂ? ਆ ਹੁਣੇ ਚੇਂਜ ਕਰ ਚਾਦਰਾਂ, ਜਦ ਕਰਨੀ ਹੈ ਤਾਂ ਕਰਨੀ ਹੈ।
ਮੰਮੀ।
ਕੀ ਮੰਮੀ ਮੰਮੀ ਲਾਈ ਹੈ? ਆ ਕਦੇ ਡਸਟਿੰਗ ਵੀ ਕਰ ਲਿਆ ਕਰ, ਰੋਜ਼ ਤੁਰ ਪੈਂਦੀ ਹੈ ਨੌਕਰੀ ਕਰਨ, ਅੱਜ ਡਸਟਿੰਗ ਕਰਾ, ਦੇਖੀ ਮਿੱਟੀ ਜਰਾ। ਇਹ ਮੇਰੀ ਉਮਰ ਹੈ ਸਫਾਈਆਂ ਕਰਨ ਦੀ? ਆਪਣੇ ਆਪ ਦੇਖ ਲਿਆ ਕਰੋ ਕੋਈ ਡਸਟਿੰਗ ਕਰਨ ਵਾਲੀ ਹੈ ਘਰ ਦੀ।
ਹਾਂਜੀ, ਬਦਲੋ ਚਾਦਰਾਂ।
ਭਾਬੀ ਆ ਦੇਖੋ, ਮੰਮੀ ਦੇ ਵੀ ਨਾ ਪਖੰਡ ਹੀ ਨਹੀਂ ਮੁੱਕਦੇ। ਹਲੇ ਕੱਲ੍ਹ ਤਾਂ ਚਾਦਰਾਂ ਚੇਂਜ ਕੀਤੀਆਂ, ਅੱਜ ਫੇਰ ਚਾਦਰਾਂ ਚੇਂਜ ਕਰੋ।
ਚੁੱਪ ਕਰਕੇ ਨਾ ਚਾਦਰਾਂ ਬਦਲ ਲਾ। ਆ ਮਾਤਾ ਨੇ ਮੇਰੀ ਵੀ ਉਹ ਵੇਲਾ ਦੁਬਾਰਾ ਕੁੱਕਰ ਧਰਾਇਆ ਹੋਇਆ ਜੀ।
ਮੇਰਾ ਤੇ ਨਾ ਦੀਦੀ ਕਈ ਵਾਰੀ ਇੰਨਾ ਦਿਲ ਕਰਦਾ ਨਾ ਕਿ ਮੰਮੀ ਨੂੰ ਜਵਾਬ ਦੇ ਦੇਵਾਂ ਇੱਕ ਵਾਰੀ ਮੈਂ।
ਤੇ ਫਿਰ ਦੇ ਦੇ, ਦਿੰਦੀ ਕਾਹਤੋਂ ਨਹੀਂ?
ਪਤਾ ਨਹੀਂ ਮੈਂ ਕਿਉਂ ਰੁਕ ਜਾਂਦੀ ਹਾਂ।
ਪਹਿਲਾਂ ਚਾਦਰਾਂ ਬਦਲ ਲਾ, ਫੇਰ ਜਵਾਬ ਦੇ ਲਈ। ਮਾਤਾ ਨੇ ਫੇਰ ਆ ਜਾਣਾ ਈ ਓ। ਆਹ।
ਪੰਗੇ ਨਹੀਂ ਮੁੱਕਦੇ ਇਹਨਾਂ ਦੇ, ਰੋਜ਼ ਰੋਜ਼ ਧੀ ਨੇ ਆਉਣਾ, ਧੀ ਨੇ ਆਉਣਾ।
ਮੰਮੀ।
ਆ ਗਈ ਮੇਰੀ ਧੀ ਰਾਣੀ।
ਹਾਂਜੀ, ਠੀਕ ਹੋ?
ਹਾਂ ਠੀਕ ਠਾਕ, ਤੂੰ ਸੁਣਾ? ਠੀਕ ਹੈ, ਚੱਲ ਬੈਠ।
ਮੈਂ ਠੀਕ ਹਾਂ, ਹਾਂਜੀ ਹਾਂਜੀ।
ਹੋਰ?
ਠੀਕ ਹੈ ਸਿਹਤ ਤੁਹਾਡੀ?
ਹਾਂ ਠੀਕ ਹੈ। ਹੋਰ ਬੱਚੇ ਠੀਕ ਨੇ?
ਹਾਂ, ਬੱਚੇ ਠੀਕ ਹੈ, ਤੁਸੀਂ ਸੁਣਾਓ?
ਘਰ ਸਾਰੇ ਠੀਕ ਸੀਗੇ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਹਾਂ ਬਸ ਠੀਕ ਹੈ।
ਠੀਕ ਹੈ।
ਹਾਂ।
ਹਾਂ, ਕਿੱਥੇ ਭਾਬੀਆਂ ਕਿੱਥੇ?
ਅਸੀਂ ਕਿੱਥੇ ਜਾਣਾ ਦੀਦੀ, ਅਸੀਂ ਤੇ ਇੱਥੇ ਹੀ ਹੋਣਾ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ ਜੀ।
ਤੁਸੀਂ ਅੱਜ ਘਰੇ ਹੋ, ਅੱਜ ਕੰਮ ਤੇ ਨਹੀਂ ਗਏ?
ਕੰਮ ਤੇ ਕੀ ਜਾਣਾ ਸੀਗਾ, ਤੁਸੀਂ ਜੋ ਆਉਣਾ ਸੀਗਾ, ਫਿਰ ਧੀ ਨੇ ਆਉਣਾ ਤੇ ਛੁੱਟੀ ਤੇ ਕਰਨੀ ਪੈਣੀ ਸੀ ਨਾ।
ਆ ਦੇਖ ਲੈ ਕਿੱਡੀ ਜ਼ਬਾਨ ਚੱਲਦੀ ਐ, ਆਏ ਗਏ ਨੂੰ ਏਦਾਂ ਬੁਲਾਈਦਾ ਹੁੰਦਾ, ਏਦਾਂ ਹਾਲ ਚਾਲ ਪੁੱਛੀਦਾ ਹੁੰਦਾ ਵੈ? ਜਾ ਚਾਹ ਬਣਾ ਕੇ ਲਿਆ।
ਮੇਰਾ ਫੋਨ ਆ ਰਿਹਾ, ਮੈਂ ਇੱਕ ਮਿੰਟ ਫੋਨ ਸੁਣ ਕੇ ਆਈ।
ਆ ਦੇਖ ਲੈ, ਏਦਾਂ ਕੰਮ ਤੋਂ ਟਲਦੀਆਂ ਨੇ।
ਕੀ ਹੋ ਗਿਆ? ਘਰ ਦਾ ਹਾਲ ਕੀ ਹੋਇਆ ਪਿਆ?
ਜਦੋਂ ਕੰਮ ਲਈ ਕਹਿ ਦੋ, ਬਹਾਨੇ ਮਾਰ ਕੇ ਆਪਣੇ ਆਪਣੇ ਕਮਰੇ 'ਚ ਤੁਰ ਪੈਂਦੀਆਂ ਨੇ। ਸੌਖੀਆਂ ਦੋ ਦੋ ਨੂੰਹਾਂ ਸਾਂਭਣੀਆਂ।
ਆਈ ਮੈਂ ਇੱਕ ਮਿੰਟ ਜ਼ਰਾ।
ਹੁਣ ਤੂੰ ਕਿੱਥੇ ਚੱਲੀ ਐ?
ਇੱਕ ਮਿੰਟ ਆਨੀ ਆ ਮੰਮੀ, ਐਵੇਂ ਨਾ ਛੋਟੀ ਛੋਟੀ ਗੱਲ ਤੇ ਕਰਿਆ ਕਰੋ।
ਲੈ ਦੱਸ, ਇਹਨੂੰ ਹੁਣ ਕੀ ਹੋ ਗਿਆ?
ਮੰਮੀ, ਮੈਂ ਪੂਰੀ ਤਿਆਰ ਸੀ, ਸਵੇਰੇ ਆਉਣਾ ਸੀਗਾ। ਤੁਹਾਨੂੰ ਰਾਤੀ ਫੋਨ ਕੀਤਾ ਤਾਂ ਸੀ ਮੈਂ ਆਉਂਗੀ। ਹੁਣ ਰੋਈ ਕਾਹਤੋਂ ਜਾਂਦੇ ਆ? ਮੈਂ ਸਵੇਰੇ ਆ ਜਾਊਂਗੀ। ਮੰਮੀ ਨੇ ਮੈਨੂੰ ਹੁਣ ਦੱਸਿਆ ਵੀ ਦੀਦੀ ਨੇ ਆਉਣਾ ਵਾ, ਤੇ ਫਿਰ ਨਹੀਂ ਉਹ ਕਹਿੰਦੇ ਵੀ ਤੂੰ ਆਪਣਾ ਇੱਥੇ ਨਹੀਂ ਜਾਣਾ ਕਿਤੇ ਵੀ, ਤੁਸੀਂ ਮੇਰੀ ਕੁੜੀ ਨੇ ਆਉਣਾ ਵਾ। ਚੱਲ ਹੁਣ ਰੋਵੋ ਨਾ, ਮੈਂ ਸਵੇਰੇ ਆ ਜਾਊਂਗੀ। ਹੁਣ ਠੀਕ ਆ ਤੁਹਾਡੀ ਤਬੀਅਤ? ਉੱਦਾਂ ਫਰਕ ਆ ਪਹਿਲਾਂ ਨਾਲੋਂ? ਡਾਕਟਰ ਕੀ ਕਹਿੰਦਾ ਵਾ? ਚੱਲ ਤੁਸੀਂ ਦਵਾਈ ਟਾਈਮ ਨਾਲ ਲੈ ਲਿਓ, ਮੈਂ ਸਵੇਰੇ ਆ ਜਾਊਂਗੀ। ਠੀਕ ਆ, ਚੰਗਾ ਹੁਣ ਰੱਖਦੀ ਹਾਂ, ਮੈਂ ਰੋਟੀ ਦਾ ਦੇਖ ਲਾਂ, ਦੀਦੀ ਬੈਠੇ ਆ। ਅੱਛਾ,
ਭਾਬੀ, ਕੀ ਗੱਲ, ਬੜੇ ਪਰੇਸ਼ਾਨ ਲੱਗ ਰਹੇ ਹੋ? ਕੀ ਹੋ ਗਿਆ?
ਕੀ ਦੱਸਾਂ ਤੈਨੂੰ ਉਹਨਾਂ।
ਹਾਂਜੀ ਸਰ। ਹਾਂਜੀ, ਹਾਂਜੀ। ਹਾਂਜੀ ਸਰ। ਨਹੀਂ ਸਰ, ਮੈਂ ਆਉਣਾ ਹੀ ਸੀਗਾ। ਸਰ, ਮੇਰੀ ਗੱਲ ਤਾਂ ਸੁਣੋ। ਸਰ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਰਹੇ। ਸਰ ਪਲੀਜ਼ ਸਰ, ਮੈਨੂੰ ਕੰਮ ਪੈ ਗਿਆ ਸੀਗਾ। ਸਰ ਪਲੀਜ਼, ਤੁਸੀਂ ਮੇਰੀ ਗੱਲ ਤਾਂ ਸੁਣੋ, ਤੁਸੀਂ ਗੱਲ ਤਾਂ ਸੁਣੋ ਮੇਰੀ ਕਮ ਸੇ ਕਮ ਇੱਕ ਵਾਰੀ। ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ। ਸਰ, ਸਾਡੇ ਡੈਥ ਹੋ ਗਈ ਸੀਗੀ। ਸਰ, ਸਰ ਪਲੀਜ਼ ਮੇਰੀ ਗੱਲ ਤਾਂ ਸੁਣੋ sir. Sir please sir.
ਕੀ ਹੋ ਗਿਆ ਭਾਬੀ? ਕਿਹਦੀ ਡੈਥ ਹੋਈ ਹੈ?
ਡੈਥ ਹੋਈ ਆ ਮੇਰੇ ਸੁਪਨਿਆਂ ਦੀ, ਸਿਰਫ ਤੁਹਾਡੇ ਆਉਣ ਕਰਕੇ।
ਮੇਰੇ ਆਉਣ ਕਰਕੇ?
ਹਾਂਜੀ, ਸਿਰਫ ਤੁਹਾਡੇ ਆਉਣ ਕਰਕੇ। ਜਿਹੜੇ ਪ੍ਰੋਜੈਕਟ ਤੇ ਇੰਨੇ ਸਾਲਾਂ ਤੋਂ ਮੈਂ ਕੰਮ ਕਰ ਰਹੀ ਸੀ, ਅੱਜ ਉਹਦਾ ਫਾਈਨਲ ਡਿਸੀਜਨ ਸੀ ਦੀਦੀ। ਡਿਸੀਜਨ ਪਤਾ ਕੀ ਆਇਆ? ਮੈਨੂੰ ਮੇਰੀ ਨੌਕਰੀ ਤੋਂ ਕੱਢ ਦਿੱਤਾ ਗਿਆ।
ਨੌਕਰੀ ਤੋਂ ਕੱਢਤਾ?
ਹਾਂਜੀ, ਸਿਰਫ ਤੁਹਾਡੇ ਆਉਣ ਕਰਕੇ। ਮੈਂ ਅੱਜ ਮੰਮੀ ਨੂੰ ਕਿਹਾ ਸੀ, ਮੰਮੀ ਮੇਰਾ ਆਫਿਸ 'ਚ ਜਾਣਾ ਬਹੁਤ ਜ਼ਰੂਰੀ ਹੈ, ਪਰ ਨਹੀਂ, ਮੰਮੀ ਨੂੰ ਤੇ ਸੀ ਮੇਰੀ ਧੀ ਨੇ ਆਣਾ, ਮੇਰੀ ਧੀ ਦੀ ਖਾਤਰਦਾਰੀ 'ਚ ਕੋਈ ਕਮੀ ਨਹੀਂ ਆਣੀ ਚਾਹੀਦੀ।
ਮੰਮੀ, ਇਹ ਕੀ ਕੀਤਾ ਤੁਸੀਂ? ਸੋਨੀਆ ਭਾਬੀ ਜੌਬ ਤੇ ਜਾਂਦੇ ਐ, ਪਤਾ ਉਹਨਾਂ ਦੀ ਕਿੰਨੇ ਮਹੀਨਿਆਂ ਦੀ ਮਿਹਨਤ ਸੀਗੀ? ਤੁਸੀਂ ਇੱਕ ਮਿੰਟ 'ਚ ਸਾਰੀ ਮਿਹਨਤ ਤੇ ਪਾਣੀ ਫੇਰਤਾ, ਉਹ ਵੀ ਸਿਰਫ ਮੇਰੇ ਆਉਣ ਕਰਕੇ। ਤੇ ਬਬਲੀ ਭਾਬੀ ਨੇ ਆਪਣੀ ਮੰਮੀ ਦਾ ਪਤਾ ਲੈਣ ਜਾਣਾ ਸੀ, ਉਹਨਾਂ ਨੇ ਤੁਹਾਨੂੰ ਰਾਤੀ ਕਿਹਾ ਵੀ ਸੀ ਉਹਨਾਂ ਦੀ ਮੰਮੀ ਨਹੀਂ ਠੀਕ। ਮੇਰਾ ਕੀ ਹੈ ਮੰਮੀ, ਮੈਂ ਤਾਂ ਆਂਦੀ ਰਹਿੰਦੀ ਆ। ਜੇ ਮੈਂ ਅੱਜ ਨਾ ਆਂਦੀ ਤਾਂ ਮੈਂ ਕੱਲ੍ਹ ਆ ਜਾਣਾ ਸੀਗਾ। ਇਹਦੇ ਵਿੱਚ ਕੀ ਹੈ? ਤੁਹਾਡੀਆਂ ਇੰਨਾ ਹਰਕਤਾਂ ਕਰਕੇ ਨਾ ਇਸ ਘਰ ਦੇ ਬੂਹੇ ਮੇਰੇ ਲਈ ਸਦਾ ਲਈ ਬੰਦ ਹੋ ਜਾਣੇ ਨੇ। ਮੰਮੀ, ਉਹ ਇੰਨਾ ਤਾਂ ਮੇਰਾ ਕਰਦੀਆਂ ਨੇ, ਤੁਸੀਂ ਪਤਾ ਨਹੀਂ ਐਵੇਂ ਕਿਉਂ ਕਰਨ ਲੱਗ ਜਾਂਦੇ ਹੋ। ਜੇ ਤੁਸੀਂ ਇੱਦਾਂ ਹੀ ਕਰਿਆ ਕਰਨਾ ਨਾ, ਤਾਂ ਮੈਂ ਆਇਆ ਹੀ ਨਹੀਂ ਕਰਨਾ।
ਨਾ ਨਾ ਧੀਏ, ਇਹ ਕੀ ਕਹੀ ਜਾਨੀ ਹੈ? ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕੁੜੀਓ, ਮੈਨੂੰ ਮਾਫ ਕਰ ਦੋ, ਮੈਂ ਇਹਨਾਂ ਦੀ ਮਜਬੂਰੀ ਨੂੰ ਨਹੀਂ ਸਮਝਿਆ।
ਲੈ ਮੰਮੀ, ਤੁਸੀਂ ਕਿਉਂ ਮਾਫੀ ਮੰਗੀ ਜਾਂਦੇ ਆ?
ਨਾ ਨਾ ਮੰਮੀ।
ਐਵੇਂ ਮਾਂ ਵੱਡੇ ਥੋੜੀ ਮਾਫੀਆਂ ਮੰਗਦੇ ਹੁੰਦੇ ਆ। ਤੇ ਨਾਲੇ ਦੀਦੀ, ਤੁਸੀਂ ਕਿਉਂ ਨਹੀਂ ਆਇਆ ਕਰਨਾ? ਤੁਸੀਂ ਆਇਆ ਕਰਨਾ ਵਾ।
ਜਿੱਦਾਂ ਤੂੰ ਮੇਰੀ ਧੀ ਹੈ ਨਾ, ਇਹ ਵੀ ਮੇਰੀ ਧੀਆਂ ਨੇ।
ਕਿਸੇ ਦੀ ਧੀ ਨੂੰ ਓਨਾ ਹੀ ਦੁੱਖ ਦੇਵੋ ਜਿੰਨਾ ਤੁਸੀਂ ਆਪਣੀ ਧੀ ਲਈ ਬਰਦਾਸ਼ਤ ਕਰ ਸਕੋ। ਕਈ ਵਾਰ ਮਾਵਾਂ ਵੱਲੋਂ ਜ਼ਬਰਦਸਤੀ ਨੂੰਹਾਂ ਤੋਂ ਕਰਾਈ ਗਈ ਸੇਵਾ ਸਦਾ ਸਦਾ ਲਈ ਧੀਆਂ ਦੀ ਇੱਜ਼ਤ ਖਤਮ ਕਰ ਦਿੰਦੀ ਹੈ। ਸੱਸਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਦੀਆਂ ਅਸਲੀ ਧੀਆਂ ਨੂੰਹਾਂ ਹੀ ਹੁੰਦੀਆਂ ਨੇ।